ਮੌੜ ਮੰਡੀ ਸਥਾਨਕ ਸ਼ਹਿਰ ਦਾ ਬੱਸ ਸਟੈਂਡ ਬਾਹਰ ਜਾਣ ਕਾਰਨ ਆਪਣਾ ਰੋਜ਼ਗਾਰ ਬਚਾਉਣ ਦੇ ਲਈ ਤੜਪ ਰਹੇ ਵੱਡੀ ਗਿਣਤੀ ਵਿੱਚ ਦੁਕਾਨਦਾਰਾਂ ਦੁੱਖ ਜਾਣਨ ਦੇ ਲਈ ਅੱਜ ਪੰਜਾਬੀ ਮਹਾਸਭਾ ਦੇ punjab ਪ੍ਰਧਾਨ ਅਤੇ ਸੀਨੀਅਰ ਕਾਂਗਰਸੀ ਆਗੂ ਮਨਿੰਦਰ ਸਿੰਘ ਸੇਖੋ ਮੌੜ ਮੰਡੀ ਦੇ ਬੱਸ ਸਟੈਂਡ ਵਿਖੇ ਪਹੁੰਚੇ ਅਤੇ ਦੁਕਾਨਦਾਰਾਂ ਨਾਲ ਇਸ ਮਸਲੇ ਦੇ ਸੰਬੰਧੀ ਵਿਚਾਰ ਵਟਾਂਦਰਾ ਕੀਤੇ ਗਏ। ਦੁਕਾਨਦਾਰਾਂ ਨੇ ਮਨਿੰਦਰ ਸਿੰਘ ਸੇਖੋ ਨੂੰ ਆਪਣਾ ਦੁੱਖੜਾ ਸੁਣਾਉਂਦੇ ਹੋਏ ਕਿਹਾ ਕਿ ਘੁੰਮਣ ਕੈਂਚੀਆਂ ਵਾਲੀ ਸਾਈਡ ਤੇ ਆਉਂਦੀ ਸੜਕ ਥੋੜਾ ਜਿਹਾ ਮੀਂਹ ਪੈਣ ਦੇ ਕਾਰਨ ਖਰਾਬ ਹੋ ਜਾਂਦੀ ਹੈ ਤੇ ਬੱਸਾਂ ਵਾਲੇ ਇਸ ਦਾ ਬਹਾਨਾ ਬਣਾ ਕੇ ਆਪਣੀ ਸਹੂਲਤ ਲਈ ਬੱਸ ਸਟੈਂਡ ਰਾਮਨਗਰ ਕੈਂਚੇ ਤੋਂ ਸ਼ਿਫਟ ਕਰ ਦਿੰਦੇ ਹਨ, ਜਿਸ ਕਾਰਨ ਬੱਸ ਸਟੈਂਡ ਤੇ ਕੰਮ ਕਰਦੇ ਦੁਕਾਨਦਾਰਾਂ ਦਾ ਕੰਮ ਬਿਲਕੁਲ ਠੱਪ ਹੋ ਜਾਂਦਾ ਹੈ। ਖਾਸ ਤੌਰ ਤੇ ਕਿਰਾਏ ਦੇ ਦੁਕਾਨਾਂ ਲੈ ਕੇ ਰੁਜ਼ਗਾਰ ਚਲਾ ਰਹੇ ਦੁਕਾਨਦਾਰਾਂ ਨੂੰ ਇਸ ਦੀਆਂ ਬਹੁਤ ਜ਼ਿਆਦਾ ਮੁਸ਼ਕਿਲਾਂ ਸਾਹਮਣੇ ਆ ਰਹੀਆਂ ਹਨ। ਇਸ ਦੌਰਾਨ ਮਨਿੰਦਰ ਸਿੰਘ ਸੇਖੋ ਦੇ ਵੱਲੋਂ ਦੁਕਾਨਦਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਇਸ ਮਸਲੇ ਦੇ ਹੱਲ ਦੇ ਲਈ ਡੀਸੀ ਬਠਿੰਡਾ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਣਗੇ। ਜੇਕਰ ਫਿਰ ਵੀ ਮਸਲੇ ਦਾ ਹੱਲ ਨਾ ਹੋਇਆ ਤਾਂ ਮੰਡੀ ਵਾਸੀਆਂ, ਦੁਕਾਨਦਾਰਾਂ ਅਤੇ ਯਾਤਰੀਆਂ ਦੀ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਬੱਸ ਸਟੈਂਡ ਅੰਦਰ ਲਿਆਉਣ ਦੇ ਲਈ 24 ਜੁਲਾਈ 2025 ਨੂੰ ਰਾਮਨਗਰ ਕੈਂਚੀ ਤੇ ਅਣਮਿੱਥੇ ਸਮੇਂ ਦੇ ਲਈ ਧਰਨਾ ਵੀ ਸਰਕਾਰ ਦੇ ਖਿਲਾਫ ਲਗਾ ਦਿੱਤਾ ਜਾਵੇਗਾ।
ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਇਹ ਬੱਸ ਸਟੈਂਡ ਦੇ ਬਾਰੇ ਕੀ ਕਹਿਣਾ ਤੁਹਾਡਾ ਜਿਹੜੀ ਦੁਕਾਨ ਦਾ?
ਹਾਂਜੀ, ਬੱਸ ਸਟੈਂਡ ਇਹ ਤਕਰੀਬਨ 1 ਤਰੀਕ ਤੋਂ ਜੀ ਇਹ ਕੈਂਚੀ ਤੇ ਚਲਾ ਗਿਆ ਜੀ। ਬਿਨਾਂ ਸੇ ਇਸ ਚੀਜ਼ ਤੋਂ ਦੁਕਾਨਦਾਰ ਬਹੁਤ ਦੁਖੀ ਹਨ। ਇਸ ਲਈ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ 9 ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ ਵੀ ਬੱਸ ਸਟੈਂਡ ਦੁਬਾਰਾ ਬੱਸ ਸਟੈਂਡ ਤੇ ਲਿਆਂਦੀਆਂ ਜਾਣ ਬੱਸਾਂ, ਪਰ ਉਹਨਾਂ ਨੇ ਡੀਸੀ ਸਾਹਿਬ ਨੇ ਅੱਜ 11 ਦਿਨ ਹੋ ਗਏ ਕੋਈ ਸੁਣਵਾਈ ਨਹੀਂ ਦਿੱਤੀ। ਇਸ ਲਈ ਅਸੀਂ ਦੁਕਾਨਦਾਰ ਨੇ ਉਹਨਾਂ ਨੂੰ ਦੁਬਾਰਾ ਕੱਲ੍ਹ ਨੂੰ ਮਿਲਣ ਹੀ ਸੋਚਿਆ। ਉਹਨਾਂ ਨੂੰ ਮਿਲ ਕੇ ਇਹ ਕਵਾਂਗੇ ਜੀ, ਸਾਡਾ ਜੇ ਇਹ ਹੱਲ ਨਾ ਹੋਇਆ, ਅਸੀਂ 24 ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ ਜੀ।
ਪਹਿਲਾਂ ਵੀ ਬੱਸ ਸਟੈਂਡ ਗਿਆ ਹੈ?
ਪਹਿਲਾਂ ਵੀ ਪਿਛਲੇ ਸਾਲ ਤੋਂ ਹੀ ਇਹ ਚੱਲਦਾ ਆ ਰਿਹਾ ਜੀ। ਕਦੇ ਇੱਥੇ 15 ਦਿਨ ਆ ਜਾਂਦਾ ਹੈ, ਮਹੀਨੇ ਲਈ ਬਾਹਰ ਚਲਾ ਜਾਂਦਾ ਜੀ। ਇਸ ਲਈ ਦੁਕਾਨਦਾਰ ਬਹੁਤ ਦੁਖੀ ਹੈ, ਇੱਕ ਸਾਲ ਹੋ ਗਿਆ ਪ੍ਰੋਪਰ ਜੀ।
ਇਹ ਕੀ ਕਾਰਨ ਹੈ, ਕਿਉਂ ਲੈ ਕੇ ਜਾਂਦੇ ਇਹ?
ਕਾਰਨ ਦਾ ਸੜਕਾਂ ਬਹੁਤ ਖਰਾਬ ਹੈ ਜੀ, ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਸੜਕਾਂ ਖਰਾਬ ਹੈ, ਪੈਸੇ ਚਲੋ ਇੱਕ ਇੱਕ ਤਿੰਨ ਕੋਨੀ ਤੋਂ ਸੜਕਾਂ ਠੀਕ ਹੈ, ਬੱਸ ਸਟੈਂਡ ਉਧਰ ਦੀ ਵੀ ਆ ਜਾ ਸਕਦਾ ਹੈ, ਪਰ ਸਰਕਾਰ ਦਾ ਕੁਛ ਇਸ ਵੱਲ ਕੋਈ ਧਿਆਨ ਨਹੀਂ ਹੈਗਾ ਜੀ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਮੌੜ ਮੰਡੀ ਦੇ ਰਹਿਣ ਵਾਲੇ ਆ ਜੀ।
ਐਸੇ ਕੰਮ ਕਿੱਥੇ, ਦੁਕਾਨਾਂ ਤੋਂ ਕੋਈ?
ਇੱਥੇ ਬੱਸ ਸਟੈਂਡ ਦੇ ਉੱਪਰ ਦੁਕਾਨ ਦਾ ਕੰਮ ਕਰਦੇ ਹਾਂ।
ਅੱਛਾ, ਇਹ ਕਿਉਂ ਨਹੀਂ ਬੱਸਾਂ ਆ ਰਹੀਆਂ ਨਾ, ਕਾਰਨ ਕੀ ਹੈ?
ਕਾਰਨ ਮੇਨ ਤਾਂ ਜੀ ਸੜਕ ਟੁੱਟੀ ਹੋਈ ਹੈ, ਸੜਕ ਦਾ ਬੁਰਾ ਹਾਲ ਆ ਜੀ। ਪਾਣੀ ਖੜ ਜਾਂਦਾ ਜਿੱਥੋਂ ਬਾਰਿਸ਼ ਆਉਂਦੀ ਹੈ, ਬਿਨਾਂ ਬਾਰਿਸ਼ ਤੋਂ ਵੀ ਸੀਵਰੇਜ ਦਾ ਪਾਣੀ ਖੜਾ ਰਹਿੰਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੈਦਲ ਚੱਲਣ ਵਾਲਿਆਂ ਨੂੰ ਵੀ ਮਤਲਬ ਪਰੇਸ਼ਾਨੀ ਹੋ ਰਹੀ ਹੈ।
ਤੁਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਨਹੀਂ ਪਹਿਲਾਂ?
ਦਿੱਤਾ ਹੋਇਆ ਜੀ, ਦੋ ਵਾਰ ਅਮਰ ਕਲਸ਼ ਸਾਹਿਬ ਨੂੰ ਵੀ ਦੇ ਕੇ ਆਏ ਜੀ, ਉੱਥੇ ਇੱਥੇ ਵੀ ਜਾ ਕੇ ਆਏ ਜੀ, ਨਗਰ ਕੌਂਸਲ ਦੇ ਵਿੱਚ ਵੀ, ਇੱਥੇ ਵੀ ਇਹਨਾਂ ਨਾਲ ਹੋਈ ਹੈ ਜੀ ਗੱਲਬਾਤ। ਡੀ ਸਾਹਿਬ ਕੋਲ ਵੀ ਜਾ ਕੇ ਆਏ ਜੀ, ਮੰਗ ਪੱਤਰ ਦੇ ਕੇ ਆਏ ਜੀ।
ਕੀ ਨਾਮ ਹੈ ਬਾਈ ਜੀ?
ਰਜੀਵ ਕੁਮਾਰ ਜੀ।
ਕੀ ਕੰਮ ਕਰਦੇ ਹੋ ਜੀ?
ਜਨਰਲ ਸਟੋਰ ਦਾ ਕੰਮ ਹੈ ਜੀ।
ਕਿੱਥੇ?
ਬੱਸ ਸਟੈਂਡ ਰੋਡ ਤੇ ਜੀ।
ਅੱਛਾ, ਕੀ ਕਾਰਨ ਤੁਸੀਂ ਧਰਨਾ ਲਾਉਣ ਦਾ?
ਧਰਨਾ ਲਾਉਣ ਦੀ ਜੀ ਬੱਸਾਂ ਦਾ ਮੁੱਦਾ ਜੀ ਮੇਨ ਜੀ। ਬੱਸ ਸਟੈਂਡ ਬਾਹਰ ਚਲਾ ਜਾਂਦਾ ਹੈ, ਪਿਛਲੇ ਸਾਲ ਵੀ ਬਾਹਰ ਚਲਾ ਗਿਆ ਸੀ, ਅੱਜ ਕੀ ਫਿਰ ਬਾਹਰ ਲੈ ਗਏ, ਆਪਦੀ ਮਰਜ਼ੀ ਨਾਲ ਲੈ ਜਾਂਦੇ ਨੇ ਜੀ। ਸੜਕਾਂ ਦਾ ਮੇਨ ਮੁੱਦਾ ਜੀ, ਸੜਕਾਂ ਗੌਰਮੈਂਟ ਠੀਕ ਨਹੀਂ ਕਰ ਰਹੀ। ਪਿਛਲੇ ਸਾਲ ਵੀ ਸੜਕਾਂ ਕਰਕੇ ਖਰਾਬ ਕਰਕੇ ਅੱਡਾ ਬਾਹਰ ਚਲਾ ਗਿਆ ਸੀ, ਉਦੋਂ ਵੀ ਧਰਨਾ ਲਾ ਕੇ ਅੰਦਰ ਲਿਆਂਦਾ ਗਿਆ ਸੀ। ਜਿਹੜਾ ਐਤਕੀ ਵੀ ਸੜਕਾਂ ਖਰਾਬ ਕਰਕੇ ਚਲਾ ਗਿਆ, ਉਹਨਾਂ ਨੂੰ ਕਿਹਾ ਵੀ 92 ਚਲਾ ਲਓ, 92 ਦੀ ਇੱਕ ਸੜਕ ਸਹੀ ਹੈ, ਤਿੰਨ ਕੋਣੀ ਤੋਂ ਆਉਣ ਵਾਲੀ ਸੜਕ ਸਹੀ ਹੈ, ਪਰ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ। ਅਸੀਂ ਫਿਰ ਉਹ ਤੋਂ ਬਾਅਦ ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਨੂੰ ਲੈਟਰ ਦੇ ਕੇ ਆਏ 9 ਤਰੀਕ ਨੂੰ ਵੀ ਸਾਡੀ ਕੋਈ ਸੁਣਵਾਈ ਕਰੋ, ਸਾਡੇ ਨਾਲ ਧੱਕਾ ਹੋ ਰਿਹਾ। ਪਿਛਲੇ ਸਾਲ ਵੀ 4-5 ਮਹੀਨੇ ਬੱਸ ਸਟੈਂਡ ਬਾਹਰ ਰਿਹਾ, ਸਾਨੂੰ ਨੁਕਸਾਨ ਹੁੰਦਾ ਹੈ।
ਕਿਰਾਏ ਵਾਲੇ ਦੁਕਾਨਦਾਰ ਆ, ਛੋਟਾ ਦੁਕਾਨਦਾਰ ਆ ਸਾਰਾ ਇੱਥੇ। ਟਾਈਮ ਨਹੀਂ ਪਾਸ ਕਰਨਾ ਔਖਾ ਹੈ, ਰਾਹਗੀਰਾਂ ਨੂੰ ਔਖਾ ਹੋ ਰਿਹਾ ਹੈ, ਸਵਾਰੀ ਨੂੰ ਔਖਾ ਹੋ ਰਿਹਾ ਹੈ। ਪਰ ਡੀਸੀ ਸਾਹਿਬ ਨੇ ਆ ਲਾ ਲਓ ਜੀ, ਅੱਜ 20 ਤਰੀਕ ਹੋ ਗਈ, ਕੋਈ ਕਾਰਵਾਈ ਨਹੀਂ ਕਰੀ, ਕੋਈ ਸੁਣਵਾਈ ਨਹੀਂ। ਹੁਣ ਅਸੀਂ ਕੱਲ੍ਹ ਨੂੰ ਦੁਬਾਰੇ ਫਿਰ ਡੀਸੀ ਸਾਹਿਬ ਕੋਲ ਜਾਣ ਦੀ ਸੋਚੀ ਹੈ ਵੀ ਇੱਕ ਵਾਰ ਉਹਨਾਂ ਨੂੰ ਅਲਟੀਮੇਟਮ ਦੇ ਦਈਏ ਵੀ ਭਾਈ ਸਾਡੀ ਸੁਣਵਾਈ ਕਰੋ, ਨਹੀਂ ਅਸੀਂ ਫਿਰ 24 ਤਰੀਕ ਫਾਈਨਲ ਕਰੀਏ ਜੀ ਧਰਨੇ ਵਾਸਤੇ। 24 ਨੂੰ ਅਸੀਂ ਧਰਨਾ ਲਾਵਾਂਗੇ।
ਅਣਮਿੱਥੇ ਸਮੇਂ ਵਾਸਤੇ ਲਾਉਂਗੇ?
ਅਣਮਿੱਥੇ ਸਮੇਂ ਵਾਸਤੇ ਜੀ, ਰਾਮਨਗਰ ਚੌਂਕ ਤੇ ਕੈਂਚੀਆਂ ਤੇ।
ਕਿਹੜੀ ਜਗ੍ਹਾ ਤੇ ਲਾਉਂਗੇ? ਰਾਮਨਗਰ ਕੈਂਚੀਆਂ ਦੇ।
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ, ਅੱਜ ਆਪ ਸਭ ਦੇ ਮੀਡੀਆ ਰਾਹੀਂ ਸਨਮੁਖ ਹੋ ਰਿਹਾ। ਮਤਲਬ ਮੈਨੂੰ ਪੱਤਰਕਾਰ ਵੀਰਾਂ ਨੂੰ ਇਹ ਦੱਸਦੇ ਵੀ ਸ਼ਰਮ ਆਉਂਦੀ ਹੈ ਵੀ ਜੋ ਮੁੱਦਾ ਮੰਡੀ ਵਾਲੇ ਹੁਣ ਸੁਣ ਸੁਣ ਕੇ ਅੱਕ ਚੁੱਕੇ ਨੇ, ਚੱਕ ਚੁੱਕ ਕੇ ਅੱਕ ਚੁੱਕੇ ਨੇ, ਉਹ ਹੁਣ ਵਿਰੋਧ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਤੇ ਇੱਥੋਂ ਦੇ ਨੁਮਾਇੰਦਿਆਂ ਨੂੰ ਭੁਗਤਣਾ ਪਊਗਾ। ਕਾਰਨ ਉਹਦਾ ਇਹ ਹੈ ਵੀ ਸੀਵਰੇਜ ਦਾ ਮੁੱਦਾ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੇਰੇ ਵੱਲੋਂ ਜਨਹਿਤ ਯਾਚਕਾ ਪਾ ਕੇ ਚੱਕਿਆ ਗਿਆ ਹੈ। 8 ਦਿਨ ਦੀ ਭੁੱਖ ਹੜਤਾਲ ਵੀ ਕਰੀ ਗਈ। ਉਸੇ ਦੇ ਨਾਲ ਇੰਟਰਕਨੈਕਟਡ ਮੁੱਦਾ ਜਿਹੜੇ ਅਸੀਂ ਇੱਥੇ, ਤੁਸੀਂ ਪਿੱਛੇ ਜੇ ਕੈਮਰਾ ਘੁਮਾਓ ਤਾਂ ਅਸੀਂ ਬੱਸ ਸਟੈਂਡ ਦੇ ਸਾਹਮਣੇ ਖੜੇ ਹਾਂ ਮੌੜ ਮੰਡੀ ਦੇ। ਇੱਥੇ ਸੜਕ ਦਾ ਬੁਰਾ ਹਾਲ ਹੈ, ਦੁਕਾਨਦਾਰੀ 50 ਪੈਸੇ ਵੀ ਨਹੀਂ ਰਹਿ ਗਈ, ਕਸਟਮਰ ਬਾਹਰ ਜਾਣ ਲੱਗੇ ਨੇ ਤੇ ਸੜਕਾਂ ਦਾ ਬੁਰਾ ਹਾਲ ਹੈ, ਦੁਕਾਨਾਂ ਦੇ ਵਿੱਚ ਪਾਣੀ ਜਾ ਰਿਹਾ ਹੈ। ਸਹੂਲਤ ਦੇਣ ਦੀ ਬਜਾਏ ਨਗਰ ਕੌਂਸਲ ਨੇ ਤੇ ਸਰਕਾਰ ਨੇ ਇਹਨਾਂ ਨੂੰ ਹੋਰ ਜਿਹੜਾ ਹੈਗਾ ਬੇਰੁਜ਼ਗਾਰ ਕਰਨ ਲਈ ਤੇ ਇਹਨਾਂ ਦੀ ਰੋਟੀ ਤੇ ਲੱਤ ਮਾਰਨ ਲਈ ਹੁਣ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਪ੍ਰੋਗਰਾਮ ਬਣਾਇਆ। ਸਾਰੀਆਂ ਸੰਸਥਾਵਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਹੈ ਤੇ ਅੱਜ ਅਸੀਂ ਵੀ ਆਪਣਾ ਰੋਸ ਤੇ ਵਿਰੋਧ ਜ਼ਾਹਰ ਕਰਨ ਲਈ ਇੱਥੇ ਆਏ ਹਾਂ। ਕੱਲ ਨੂੰ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਮਾਣਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮੁੜ ਮੰਗ ਪੱਤਰ ਦਿੱਤਾ ਜਾਵੇਗਾ। ਉਹਨਾਂ ਨੂੰ ਪਹਿਲਾ ਮੰਗ ਪੱਤਰ ਇਹਨਾਂ ਵੱਲੋਂ ਇੱਥੋਂ ਦੇ ਜਿਹੜੇ ਦੁਕਾਨਦਾਰ ਭਰਾ ਨੇ, ਸਾਡੇ ਮੌੜ ਮੰਡੀ ਦੇ ਸ਼ਹਿਰ ਦੇ ਵਸਨੀਕ ਨੇ, 9 ਤਰੀਕ ਨੂੰ ਦਿੱਤਾ ਗਿਆ ਸੀ। ਅੱਜ ਤੱਕ ਉਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ। ਉਹਨਾਂ ਨੂੰ ਕੱਲ ਚੇਤਾਵਨੀ ਦੇ ਨਾਲ ਨਾਲ ਅਸੀਂ ਇਸ ਗੱਲ ਨਾਲ ਆਗਾਹ ਕਰਾ ਦੇਵਾਂਗੇ ਵੀ ਆਉਣ ਵਾਲੀ 24 ਤਰੀਕ ਨੂੰ 15 ਦਿਨ ਹੋ ਜਾਣਗੇ ਸਾਡੇ ਵੱਲੋਂ ਆਪਣੀ ਜਿਹੜੀ ਹੈ ਸਮੱਸਿਆ ਰੱਖੇ ਹੋਏ। ਜੇ ਉਹਦਾ ਹੱਲ ਨਹੀਂ ਹੁੰਦਾ ਤਾਂ ਜਨਤਕ ਤੌਰ ਤੇ ਰੋਹ ਨੂੰ ਵਧਾਉਂਦੇ ਹੋਇਆਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਹੈ ਬਾਜ਼ਾਰ ਬੰਦ ਦੀ ਕਾਲ ਦੇਵਾਂਗੇ ਅਤੇ ਨਾਲ ਹੀ ਇੱਕ ਰੋਸ ਧਰਨਾ ਅਣਮਿੱਥੇ ਸਮੇਂ ਲਈ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਇਸ ਮੁੱਦੇ ਨੂੰ ਹੱਲ ਕਰਨ ਲਈ ਰੱਖਿਆ ਜਾਊਗਾ ਤੇ ਸਾਡਾ ਪੂਰਨ ਸਮਰਥਨ ਤੇ ਵੱਖ-ਵੱਖ ਪਿੰਡਾਂ ਦਾ ਤੇ ਇਸ ਇਲਾਕੇ ਦਾ ਪੂਰਨ ਸਮਰਥਨ ਸਾਡੀ ਮੌੜ ਮੰਡੀ ਨੂੰ ਰਹੇਗਾ।
Aone Punjabi TV ਦੇ ਲਈ ਮੌੜ ਮੰਡੀ ਤੋਂ ਅਵਿਨਾਸ਼ ਹਰਮਿੰਦਰ ਦੀ ਰਿਪੋਰਟ।